ਵਾਰੇ ਵਾਰੇ ਜਾਵਾਂ ਉਹਨਾਂ ਰਾਹਾਂ ਉੱਤੋਂ, ਵਾਰੇ ਵਾਰੇ ਜਾਵਾਂ ਉਹਨਾਂ ਰਾਹਾਂ ਉੱਤੋਂ, ਜਿਨ੍ਹੀਂ ਰਾਹੀਂ ਆਏ ਨੇ ਸੰਤ ਮੇਰੀ ਕੌਮ ਦੇ। ਵਾਰੇ ਵਾਰੇ ਜਾਵਾਂ ਉਹਨਾਂ ਸਿੱਖ ਮਾਵਾਂ ਉੱਤੋਂ, ਜਿਨ੍ਹੀਂ ਕੁੱਖੋਂ ਜਾਏ ਨੇ ਸੰਤ ਮੇਰੀ ਕੌਮ ਦੇ। ਦੁੱਖ ਤਕਲੀਫਾਂ ਝੱਖੜਾਂ ਨੂੰ ਵੇਖ ਕਦੇ ਘਬਰਾਏ ਨਾ ਸੰਤ ਮੇਰੀ ਕੌਮ ਦੇ। ਇੱਕ ਦੋ ਨਹੀਂ ਸੈਂਕੜੇ ਹਜ਼ਾਰਾਂ ਅਤੇ ਲੱਖਾਂ ਵਾਰ ਗਏ ਅਜਮਾਏ ਨੇ ਸੰਤ ਮੇਰੀ ਕੌਮ ਦੇ, ਗਏ ਅਜਮਾਏ ਨੇ ਸੰਤ ਮੇਰੀ ਕੌਮ ਦੇ। ਪੂਰੇ ਗੁਰਾਂ ਦੀ ਲੱਗੇ ਹਾਂ ਕਰਨ ਉਪਮਾ, ਜਿਨ੍ਹਾਂ ਸੱਚ ਦਾ ਧਰਮ ਪ੍ਰਚਾਰ ਕੀਤਾ। ਦਸਾਂ ਨੋਹਾਂ ਦੀ ਕਿਰਤ ਕਰ ਵੰਡ ਛਕਣਾ, ਇਹ ਉਪਕਾਰ ਸੀ ਨਾਨਕ ਅਵਤਾਰ ਕੀਤਾ। ਮਾਣ ਤੋੜਿਆ ਬਲੀ ਤੇ ਕੰਧਾਰੀਆਂ ਦਾ, ਕੌਡੇ ਜਿਹੇ ਰਾਖਸ਼ਾਂ ਦਾ ਕੜਾਹਾ ਠੰਡਾ ਠਾਰ ਕੀਤਾ। ਜਿਨ੍ਹਾਂ ਸੰਗਤਾਂ ਨੇ ਦਰਸ਼ਨ ਦੀਦਾਰੇ ਪਾਏ ਬਾਬਾ ਭੁੰਮਣ ਸ਼ਾਹ ਜੀ ਦੇ, ਬੇੜਾ ਉਹਨਾਂ ਦਾ ਭਵਜਲੋਂ ਬਾਬਾ ਭੁੰਮਣ ਸ਼ਾਹ ਜੀ ਨੇ ਪਾਰ ਕੀਤਾ। ਬੇੜਾ ਉਹਨਾਂ ਦਾ ਬਾਬਾ ਭੁੰਮਣ ਸ਼ਾਹ ਜੀ ਨੇ ਪਾਰ ਕੀਤਾ। ਆਓ ਦਰਸ਼ਨ ਦੀਦਾਰੇ ਹੋਏ ਨੇ ਧੰਨ ਧੰਨ ਬਾਬਾ ਭੁੰਮਣ ਸ਼ਾਹ ਮਹਾਰਾਜ ਜੀ ਨੂੰ, ਇਲਾਹੀ ਜੋਤ ਦੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ, ਜਿਨ੍ਹਾਂ ਦੇ ਵਰ ਸਦਕਾ, ਉਪਦੇਸ਼ ਸਦਕਾ ਧੰਨ ਧੰਨ ਬਾਬਾ ਭੁੰਮਣ ਸ਼ਾਹ ਮਹਾਰਾਜ ਜੀ ਨੇ ਗੁਰੂ ਕੇ ਲੰਗਰਾਂ ਤੇ ਉਹਨਾਂ ਦੇ ਪਵਿੱਤਰ ਇਤਿਹਾਸ ਦੇ ਵਿੱਚੋਂ ਜਦੋਂ ਭੀਖਮ ਸ਼ਾਹ ਫਕੀਰ ਦਰਸ਼ਨ ਦੀਦਾਰੇ ਕਰਦਾ, ਸਾਧ ਸੰਗਤ ਜੀਓ, ਗੋਬਿੰਦ ਰਾਏ ਪਾਤਸ਼ਾਹ ਦੇ। ਗੁਰੂਆਂ ਤੇ ਸੰਤ ਮਹਾਂਪੁਰਖਾਂ ਦੀਆਂ ਜਿਹੜੀਆਂ ਰਮਜ਼ਾਂ ਹੁੰਦੀਆਂ ਨੇ, ਉਹ ਰਮਜ਼ਾਂ ਗੁਰੂ ਜਾਣਦੇ ਨੇ ਜਾਂ ਉਹਨਾਂ ਦੇ ਸਿੱਖ ਸੇਵਕ ਜਾਣਦੇ ਨੇ। ਆਓ ਤੱਕਣਾ ਕਰੀਏ, ਜਦੋਂ ਪਟਨੇ ਦੀ ਧਰਤੀ ਤੇ ਬੈਠਾ ਭੀਖਮ ਸ਼ਾਹ ਫਕੀਰ ਆਪਣੇ ਚੇਲਿਆਂ ਦਾ ਭਰਮ ਦੂਰ ਕਰਨ ਵਾਸਤੇ ਦੋ ਕੁੱਜੀਆਂ ਲੈ ਕੇ ਗੋਬਿੰਦ ਰਾਏ ਪਾਤਸ਼ਾਹ ਦੇ ਚਰਨਾਂ ਵਿੱਚ ਰੱਖ ਕੇ ਜੋਦੜੀ ਕਰਦਾ, ਅਰਦਾਸ ਕਰਦਾ, ਪਾਤਸ਼ਾਹ, 1200 ਕੋਹ ਪੈਂਡਾ ਮੰਜ਼ਲਾਂ ਦੂਰ ਕਰਕੇ ਆਏ ਆਂ, ਯਾਤਰਾ ਤੈਅ ਕਰਕੇ ਆਏ ਆਂ, ਮੇਰੇ ਚੇਲਿਆਂ ਦਾ ਭਰਮ ਦੂਰ ਕਰੋ। ਭਰਮ ਦੂਰ ਕਰਨ ਵਾਸਤੇ ਆਪਣੇ ਚੇਲਿਆਂ ਦਾ ਭੀਖਮ ਸ਼ਾਹ ਫਕੀਰ ਦੋ ਕੁੱਜੀਆਂ ਰੱਖ ਕੇ ਗੋਬਿੰਦ ਰਾਏ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦਾ। ਜਿਵੇਂ ਪਾਤਸ਼ਾਹ ਅਰਦਾਸ ਬੇਨਤੀ ਜੋਦੜੀ ਪ੍ਰਵਾਨ ਕਰਦੇ ਨੇ, ਜਿਵੇਂ ਬਾਬਾ ਭੁੰਮਣ ਸ਼ਾਹ ਪਾਤਸ਼ਾਹ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਜੋਦੜੀਆਂ ਪ੍ਰਵਾਨ ਕਰਦੇ ਨੇ। ਅੱਜ ਉਹਨਾਂ ਅਰਦਾਸਾਂ ਦੇ ਸਦਕਾ ਜੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਸਤਿਗੁਰੂ ਜੀ ਦੇ ਸ਼ੁਕਰਾਨੇ ਕਰਨ ਵਾਸਤੇ, ਮਹਾਂਪੁਰਖਾਂ ਦੇ ਸ਼ੁਕਰਾਨੇ ਕਰਨ ਵਾਸਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਏ ਹੋ। ਬੜੇ ਧੰਨਤਾ ਦੇ ਯੋਗ ਹੋ ਸਾਧ ਸੰਗਤ ਜੀਓ, ਮਨ ਬਿਰਤੀਆਂ ਇਕਾਗਰ ਕਰਕੇ ਆਓ ਤੱਕਣਾ ਕਰੋ, ਜਿਵੇਂ ਗੋਬਿੰਦ ਰਾਏ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਸੰਤ ਮਹਾਂਪੁਰਖ ਫਕੀਰ ਹੈ, ਅਰਜ਼ਾਂ ਕਰਦਾ ਹੈ, ਸਤਿਗੁਰ ਪਾਤਸ਼ਾਹ ਅਰਜ਼ਾਂ ਪ੍ਰਵਾਨ ਕਿਵੇਂ ਕਰਦੇ ਨੇ, ਉਸ ਵੇਲੇ ਦਾ ਹਾਲ ਬਠਿੰਡੇ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਵੇਲੇ ਕਰਦਾ ਹੈ ਜੀ।
ਭੀਖਣ ਸ਼ਾਹ ਦੇ ਭਰਮ ਨਿਰਾਲੇ, ਸਤਿਗੁਰ ਗੋਬਿੰਦ ਰਾਏ ਨੇ ਜੀ, ਸਤਿਗੁਰ ਗੋਬਿੰਦ ਰਾਏ ਨੇ। ਭੀਖਣ ਸ਼ਾਹ ਦੇ ਭਰਮ ਨਿਰਾਲੇ, ਸਤਿਗੁਰ ਗੋਬਿੰਦ ਰਾਏ ਨੇ ਜੀ, ਸਤਿਗੁਰ ਗੋਬਿੰਦ ਰਾਏ ਨੇ। ਦੋ ਕੁੱਜੀਆਂ ਦੋ ਹੱਥਾਂ ਦੇ ਵਿੱਚ ਸਤਿਗੁਰ ਵੱਲ ਵਧਾਏ ਨੇ ਜੀ, ਸਤਿਗੁਰ ਵੱਲ ਵਧਾਏ ਨੇ। ਮੁਸਲਮ ਹਿੰਦੂ ਲੜ ਲੜ ਮਰਦੇ, ਤੁਸੀਂ ਕਿਹਨਾਂ ਲਈ ਆਏ ਨੇ ਜੀ, ਤੁਸੀਂ ਕਿਹਨਾਂ ਲਈ ਆਏ ਨੇ। ਦਿਲ ਦਾ ਸ਼ੰਕਾ ਦੂਰ ਕਰਨ ਲਈ ਦੋਹਾਂ ਤੇ ਹੱਥ ਟਿਕਾਏ ਨੇ ਜੀ।